ਸਤਿ ਸ਼੍ਰੀ ਅਕਾਲ, ਮੈਂ Dr. Gouravjeet। ਖਾਲ ਆਪਣਾ ਸੁੱਕਾ ਪਿਆ ਤੇ ਝੋਨਾ ਆਪਣਾ ਲੱਗਿਆ ਹੋਇਆ ਆਲੇ ਦੁਆਲੇ। ਅੱਗੇ ਜਾ ਕੇ ਆਪਾਂ ਆਪਣਾ ਵਾਹਣ ਵੀ ਦੇਖਦੇ ਹਾਂ। ਹੁਣ ਜਿਵੇਂ ਆਹ ਤੀ, ਇਹ ਵੀ ਹੁਣ ਚਿੱਟਾ ਹੋਇਆ ਪਿਆ ਵਿੱਚੋਂ। ਤੇ ਹਰ ਸਾਲ ਦੀ ਤਰ੍ਹਾਂ ਆਪਾਂ ਇਹ ਇਸ ਵਾਰੀ ਵੀ ਪ੍ਰੈਕਟਿਸ ਕਰ ਰਹੇ ਹਾਂ। ਆਹ ਆਪਣਾ ਝੋਨਾ, ਵਧੀਆ ਝੋਨਾ ਖੜ੍ਹਾ ਪੂਰਾ ਹਰੇਵਾਈ ਦੇ ਵਿੱਚ। ਜ਼ਰੂਰੀ ਹੈ ਇਹ ਪ੍ਰੈਕਟਿਸ ਨੂੰ ਅਪਣਾਉਣਾ ਹਰੇਕ ਕਿਸਾਨ ਦੇ ਲਈ ਆਪੋ ਆਪਣੇ ਖੇਤਾਂ ਦੇ ਵਿੱਚ, ਕਿਉਂਕਿ ਇਹਦੇ ਨਾਲ ਜਿੱਥੇ ਪਾਣੀ ਬਚਦਾ ਉੱਥੇ ਬਾਕੀ ਝੋਨੇ ਨੂੰ ਹੋਰ ਬਹੁਤ ਫਾਇਦੇ ਹੁੰਦੇ ਨੇ। ਇਹਨਾਂ ਫਾਇਦਿਆਂ ਦੀ ਹੀ ਆਪਾਂ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਇੰਟਰਸਟਿੰਗਲੀ, ਰੁਚੀ ਵਾਲੀ ਗੱਲ ਹੈ ਬਈ ਪਿਛਲੇ ਸਾਲ ਆਪਾਂ ਨੇ ਜਿਹੜੀ ਫੰਗੀਸਾਈਡ ਹੈ ਜਾਂ ਉੱਲੀਨਾਸ਼ਕ ਹੈ, ਉਹਦੀ ਸਪਰੇਅ ਕੀਤੀ ਹੋਈ ਨਹੀਂ। ਹੁਣ ਆਹ ਵੀ ਵਾਹਣ ਆਪਾਂ ਇਹਦਾ ਵੀ ਪਾਣੀ ਸੁਕਾਇਆ ਪਿਆ, ਇਹ PR 131 ਹੈ। ਬਕਾਇਦਾ ਬਹੁਤ ਸਾਰੀਆਂ ਖੋਜਾਂ ਵੀ ਇਹ 'ਤੇ ਹੋਈਆਂ ਨੇ। ਮੁਹੰਮਦ ਇਸ਼ਫਾਕ ਤੇ ਸ਼ਕੀਲ ਅਹਿਮਦ ਨੇ 2020 ਦੇ ਵਿੱਚ ਇੱਕ ਪਰਚਾ ਛਾਪਿਆ ਇਸ ਇੱਕ ਖੋਜ ਦੇ ਆਧਾਰ 'ਤੇ। ਇਹ ਅਨੁਸਾਰ ਪਾਣੀ ਬਚਣ ਦੇ ਨਾਲ ਨਾਲ ਇਹ ਸਾਡਾ ਖਰਚਾ ਵੀ ਘਟਾਉਂਦਾ, ਕਿਉਂਕਿ ਜੇ ਆਪਾਂ ਮੋਟਰ ਬੰਦ ਰੱਖਾਂਗੇ ਕੁਝ ਦਿਨ ਲਈ ਤਾਂ ਉਹ ਸਾਡੀ ਮੋਟਰ ਦੀ ਘਸਾਈ ਤੋਂ ਲਾ ਕੇ ਸਾਰਾ ਜਿਹੜਾ ਸਾਡਾ ਇਰੀਗੇਸ਼ਨ ਸਿਸਟਮ ਹੈ ਉਹਦੇ ਉੱਪਰ ਹੋਣ ਵਾਲੇ ਖਰਚ ਨੂੰ ਵੀ ਘੱਟ ਕਰਦਾ। ਵਾਤਾਵਰਨ ਪੱਖੀ ਵੀ ਹੈ ਅਤੇ ਪਾਣੀ ਦੀ ਬੱਚਤ ਵੀ ਹੁੰਦੀ ਹੈ। 25 ਤੋਂ 70% ਤੱਕ ਪਾਣੀ ਦੀ ਬੱਚਤ ਕਰ ਸਕਦੇ ਹਾਂ। ਅਤੇ ਜਦੋਂ ਅਸੀਂ ਪਾਣੀ ਲਗਾਤਾਰ ਖੜ੍ਹਾਉਂਦੇ ਹਾਂ ਤਾਂ ਇਹਦੇ ਵਿੱਚੋਂ CH4 ਯਾਨੀ ਕਿ ਮੀਥੇਨ ਵਰਗੀਆਂ ਗੈਸਾਂ ਨਿਕਲਦੀਆਂ ਨੇ, ਜਿਹੜੀਆਂ ਕਿ ਵੱਧ ਰਹੀ ਗਰਮੀ ਜਾਂ ਗਲੋਬਲ ਵਾਰਮਿੰਗ ਲਈ ਇਹ ਜ਼ਿੰਮੇਵਾਰ ਨੇ। ਤਾਂ ਅਸੀਂ ਇਹਨਾਂ ਦੀ ਵੀ 11 ਤੋਂ 95% ਤੱਕ ਮੀਥੇਨ ਗੈਸ ਦੀ ਐਮਿਸ਼ਨ ਜਾਂ ਉਸ ਦਾ ਨਿਕਲਣਾ ਉਹਨੂੰ ਘੱਟ ਕਰ ਸਕਦੇ ਹਾਂ। ਅਤੇ ਇੱਕ ਹੋਰ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ ਕਿ ਐਸਬੈਸਟੋਸ ਅਤੇ ਮਰਕਰੀ ਵਰਗੇ ਕੁਛ ਭਾਰੀ ਧਾਤਾਂ ਨੇ ਜਿਹੜੀਆਂ ਚੌਲਾਂ ਦੇ ਵਿੱਚ ਪਾਈਆਂ ਜਾ ਰਹੀਆਂ ਨੇ, ਅਤੇ ਸੁਕਾ ਕੇ ਪਾਣੀ ਲਾਉਣ ਨਾਲ ਉਹਨਾਂ ਦੀ ਜਿਹੜੀ ਮਾਤਰਾ ਹੈ ਭਾਰੀ ਧਾਤਾਂ ਦੀ, ਉਹ ਵੀ ਅਸੀਂ ਘੱਟ ਕਰ ਸਕਦੇ ਹਾਂ। ਸੁਕਾ ਕੇ ਪਾਣੀ ਲਾਉਣ ਨਾਲ ਦਾਣੇ ਦੀ ਗੁਣਵੱਤਾ ਵੱਧਦੀ ਹੈ ਅਤੇ ਕੁਛ ਮਾਈਕਰੋ ਨਿਊਟਰੀਐਂਟਸ ਜਿਵੇਂ ਜ਼ਿੰਕ ਹੈ, ਉਸ ਦੀ ਮਾਤਰਾ ਵੀ ਦਾਣੇ ਦੇ ਵਿੱਚ ਵੱਧਦੀ ਹੈ। ਤਾਂ ਇਸ ਤਰੀਕੇ ਨਾਲ ਜਿੱਥੇ ਅਸੀਂ ਜਿਹੜਾ ਕੀਟਾਂ ਦਾ ਹਮਲਾ ਹੈ ਉਹਨੂੰ ਵੀ ਘੱਟ ਕਰ ਸਕਦੇ ਹਾਂ ਪਾਣੀ ਸੁਕਾ ਸੁਕਾ ਕੇ ਲਾਉਣ ਨਾਲ, alternate dry and wet method ਨਾਲ। ਅਤੇ ਨਾਲ ਦੀ ਨਾਲ ਅਸੀਂ ਦਾਣੇ ਅਤੇ ਦਾਣਿਆਂ ਦੀ ਜਿਹੜੀ ਕੁਆਲਿਟੀ ਹੈ, ਗੁਣਵੱਤਾ ਹੈ, ਉਹਦੇ ਵਿੱਚ ਸੁਧਾਰ ਅਤੇ ਵੱਧ ਝਾੜ ਅਤੇ ਇਸ ਦੇ ਨਾਲ ਹੀ ਸਪਰੇਹਾਂ ਦਾ ਖਰਚਾ, ਇਹ ਸਾਰੀਆਂ ਚੀਜ਼ਾਂ ਅਸੀਂ ਘੱਟ ਕਰ ਸਕਦੇ। ਤਾਂ ਮੈਨੂੰ ਲੱਗਦਾ ਵਾਤਾਵਰਨ ਬਚਾਉਣ ਲਈ, ਪਾਣੀ ਬਚਾਉਣ ਲਈ, ਖਰਚੇ ਬਚਾਉਣ ਲਈ ਅਤੇ ਦਾਣੇ ਦੀ ਗੁਣਵੱਤਾ ਲਈ ਸਾਨੂੰ alternate dry and wet method ਇਹ ਅਪਣਾਉਣਾ ਚਾਹੀਦਾ। ਸੁਕਾ ਕੇ ਪਾਣੀ ਲਾਉਣਾ ਚਾਹੀਦਾ ਜਦੋਂ ਤੱਕ ਜੀਰੀ ਦਾ ਨਿਸਾਰਾ ਸ਼ੁਰੂ ਨਹੀਂ ਹੁੰਦਾ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।